ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਸੋ ਬਹੁਤ ਲੰਮੇ ਸਮੇਂ ਬਾਅਦ ਸੰਗਤ ਦੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ। ਸੋ ਸ਼ੁਰੂਆਤ ਵਿੱਚ ਹੀ ਮੈਂ ਸੰਗਤ ਨੂੰ ਦੱਸਦਾ ਕਿ ਇੱਕ ਵਾਰ ਵੀਡੀਓ ਨੂੰ ਸਾਰੀ ਜ਼ਰੂਰ ਸੁਣਿਓ ਜੀ, ਸਾਰੀ ਜ਼ਰੂਰ ਦੇਖਿਓ। ਤੇ ਇਹ ਬੇਨਤੀ ਸਪੈਸ਼ਲ ਤੇ ਸਪੈਸ਼ਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਲਈ ਹੈ ਜੀ। ਸੋ ਮੇਰੀ ਜ਼ਿੰਦਗੀ ਦੇ ਵਿੱਚ ਬੜੀਆਂ ਸੇਵਾਵਾਂ ਕੀਤੀਆਂ ਨੇ ਜੀ, ਬੜਾ ਲੰਮਾ ਸਮਾਂ ਸੰਘਰਸ਼ ਵੀ ਲੜਿਆ ਜੀ। ਤੇ ਕਿਸੇ ਲੀਡਰ ਜਾਂ ਕਿਸੇ ਰਾਜਨੀਤਿਕ ਬੰਦੇ ਜਾਂ ਕਿਸੇ ਮੰਤਰੀ ਦੇ ਲਈ ਇਹ ਮੇਰੀ ਪਹਿਲੀ ਵੀਡੀਓ ਹੈ ਜੀ। ਤੇ ਇਹ ਕੋਸ਼ਿਸ਼ ਕਰਿਓ ਜੇ ਹੋ ਸਕਿਆ ਤਾਂ, ਕਿਉਂਕਿ ਵੈਸੇ ਤਾਂ ਸਾਰੇ ਪਿੰਡਾਂ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਵੀ ਨੇ, ਤੇ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚ ਜਾਵੇ। ਸੋ ਮੈਂ ਮੁੱਦੇ ਤੇ ਆਵਾਂ ਜੀ ਕਿ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੂੰ ਆਪਾਂ ਭਗਵੰਤ ਮਾਨ ਦੇ ਨਾਂ ਨਾਲ ਵੀ ਪਹਿਲਾਂ ਜਾਣਦੇ ਸੀ, ਤੇ ਇੱਥੋਂ ਤੱਕ ਮਾਨ ਸਾਹਿਬ ਕੋਈ ਵੀ ਗੱਲ ਝੂਠੀ ਨਹੀਂ ਕਿ ਤੁਹਾਨੂੰ ਅਸੀਂ ਜੋ ਕਮੇਡੀ ਦੇ ਵਿੱਚ ਸੁਣਿਆ, ਤੇ ਮੈਂ ਇਹ ਦਾਅਵੇ ਨਾਲ ਵੀ ਕਹਿ ਸਕਦਾ ਤੇ ਮਾਣ ਨਾਲ ਵੀ ਕਹਿ ਸਕਦਾ ਵੀ ਜਿਹੜੀ ਤੁਹਾਡੀ ਕਮੇਡੀ ਸੀ ਉਹ ਪਰਿਵਾਰ ਦੇ ਵਿੱਚ ਬੈਠ ਕੇ ਸੁਣੀ ਜਾ ਸਕਦੀ ਸੀ, ਦੇਖੀ ਜਾ ਸਕਦੀ, ਕਿਉਂਕਿ ਜ਼ਿਆਦਾਤਰ ਤਾਂ ਹੁਣ ਆਪਾਂ ਦੇਖਦੇ ਹਾਂ ਕਿ ਬੜੀ ਲੱਚਰਤਾ, ਤੇ ਇਹ ਵੀ ਭਗਵੰਤ ਸਿੰਘ ਮਾਨ ਦੇ ਸਿਰ ਤੇ ਸਿਹਰਾ ਬੰਨ੍ਹਿਆ ਜਾਂਦਾ ਇਸ ਗੱਲ ਦਾ ਕਿ ਜਿੰਨੀ ਵੀ ਉਹਨਾਂ ਨੇ ਕਮੇਡੀ ਕੀਤੀ ਆ ਤੇ ਉਹ ਕਮੇਡੀ ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀ ਵਧੀਆ ਸਾਫ਼ ਸੁਥਰੀ ਕਮੇਡੀ ਕੀਤੀ ਆ। ਤੇ ਸਾਡੇ ਸਮਾਜ ਦੇ ਵਿੱਚ ਜੀ ਅਸੀਂ ਲੰਮਾ ਸਮਾਂ ਦੇਖਿਆ ਕਿ ਕਾਂਗਰਸ ਤੇ ਅਕਾਲੀ ਦੋ ਪਾਰਟੀਆਂ ਪੰਜਾਬ ਦੇ ਵਿੱਚ ਆਉਂਦੀਆਂ ਸੀ, ਤੇ ਪੰਜਾਬ ਦੇ ਵਿੱਚ ਆ ਕੇ ਉਹ ਆਪੋ ਆਪਣਾ ਕਾਰਜ ਕੋਈ ਚੰਗਾ ਕਰਦਾ, ਕੋਈ ਮਾੜਾ ਕਰਦਾ, ਚੱਲੀ ਗਿਆ। ਤੇ ਇੱਕ ਬਦਲਾਅ ਆਇਆ ਜੀ, ਕਹਿੰਦੇ ਆਮ ਆਦਮੀ ਪਾਰਟੀ। ਜਦੋਂ ਇਹ ਗੱਲ ਚੱਲੀ ਤੇ ਗੱਲ ਬਣੀ ਵੀ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਸਰਕਾਰ ਬਣਨ ਦੇ ਨਾਲ ਬਹੁਤ ਕੁਛ ਆ ਜਿਹੜਾ ਗੱਲਾਂ ਹੋਈਆਂ, ਬੜਾ ਕੁਛ ਹੋਇਆ। ਮਾਨ ਸਾਹਿਬ, ਤੁਹਾਨੂੰ ਬਹੁਤ ਲੋਕ ਚੰਗਾ ਵੀ ਕਹੀ ਜਾਂਦੇ ਆ, ਮਾੜਾ ਵੀ ਕਹੀ ਜਾਂਦੇ ਆ, ਇਹ ਚੱਲੀ ਜਾਣਾ ਜੀ, ਕਿਉਂਕਿ ਜਦੋਂ ਕਾਂਗਰਸ ਸੀ, ਕਾਂਗਰਸ ਨਾਲ ਵੀ ਇਹੀ ਹੋਇਆ, ਬਾਦਲ ਸੀ, ਸ਼੍ਰੋਮਣੀ ਅਕਾਲੀ ਦਲ ਬਾਦਲ, ਉਦੋਂ ਵੀ ਉਹੀ ਹੋਇਆ, ਤੇ ਆਮ ਆਦਮੀ ਪਾਰਟੀ ਦੇ ਨਾਲ। ਤੇ ਮੈਂ ਜਿਹੜੀ ਗੱਲ ਕਰਾਂ ਕਿ ਮੈਂ ਨਾ ਕਿਸੇ ਦੀਆਂ ਤਾਰੀਫਾਂ ਕਰਨ ਆਇਆ ਜੀ ਤੇ ਨਾ ਮੈਂ ਕਿਸੇ ਦਾ ਵਿਰੋਧ ਕਰਨ ਆਇਆ, ਪਰ ਇੱਕ ਗੱਲ ਜਿਹੜੀ ਮੈਂ ਕਹਿਣ ਆਇਆ ਤੇ ਸਮਝਾਉਣ ਆਇਆ ਕਿ ਤੁਹਾਡੀ ਸਰਕਾਰ ਚੰਗਾ ਕਰੂਗੀ, ਇਹ ਤੁਸੀਂ ਕਹਿਣਾ ਹੀ ਕਹਿਣਾ ਜੀ, ਤੇ ਕਰੇ ਵੀ, ਇਹ ਅਸੀਂ ਸੋਚਣਾ ਜੀ ਵੀ ਕਰੇ ਵੀ। ਪਰ ਇੱਕ ਅੱਜ ਜੋ ਮੇਨ ਗੱਲ ਆ ਵੀ ਸਮਾਜ ਦੇ ਵਿੱਚ ਜਦੋਂ ਤੁਸੀਂ ਪਾਰਟੀ ਲੈ ਕੇ ਆਏ ਹੋ ਤਾਂ ਤੁਸੀਂ ਮੁੱਦੇ ਇਹੀ ਲੈ ਕੇ ਆਏ ਸੀ ਵੀ ਅਸੀਂ ਸਮਾਜ ਦੇ ਵਿੱਚ ਸੁਧਾਰ ਲਿਆਉਣਾ, ਅਸੀਂ ਵਧੀਆ ਕੰਮ ਕਰਨਾ, ਤੇ ਸਰਕਾਰਾਂ ਦਾ ਇਹੀ ਕੰਮ ਆ। ਤੇ ਪਰ ਇੱਕ ਵਿੱਚ ਬਦਲਾਵ ਹੋਰ ਆ ਗਿਆ ਸੀ ਜੀ। ਇੱਕ ਸਾਨੂੰ ਸਮਝਾਉਣ ਦੇ ਲਈ, ਇੱਕ ਪੰਜਾਬ ਨੂੰ ਸਾਂਭਣ ਦੇ ਲਈ ਇੱਕ ਸੂਰਮਾ ਸਾਡੇ ਪੰਜਾਬ ਦੇ ਵਿੱਚ ਆਇਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਜਿਨ੍ਹਾਂ ਦੇ ਆਉਣ ਨਾਲ ਮੈਂ ਕਿਹਾ ਜੀ ਨੌਜਵਾਨਾਂ ਦੇ ਅੰਦਰ ਖਿੱਚ ਬਹੁਤ ਬਣੀ, ਖਿੱਚ ਬਹੁਤ ਬਣੀ। ਅਤੇ ਮੈਂ ਇੱਕ ਆਪਦੇ ਅੱਗੇ ਵੀ ਲਾਈਵਾਂ 'ਚ ਕਿਹਾ ਸੀ ਕਿ ਮੇਰੇ ਪਿੰਡ ਦੇ ਜਿਹੜੇ ਚੋਟੀ ਦਾ ਖਿਡਾਰੀ ਸੀ ਇੱਕ ਮੇਰੇ ਪਿੰਡ ਦਾ, ਮੈਂ ਉਹ ਗੋ ਗੋਲ ਜਿਹੀ ਗੱਲ ਨਹੀਂ ਕਰਨੀ ਵੀ ਆਪਾਂ ਨਾਂ ਨਹੀਂ ਲੈਣਾ ਕਿਸੇ ਦਾ, ਗੁਰਜੀਤ ਸਿੰਘ ਕਾਲੂ ਟੋਪ ਦਾ ਰੇਡਰ ਰਿਹਾ ਮੇਰੇ ਪਿੰਡ ਦਾ, ਪਰ ਉਸ ਨੌਜਵਾਨ ਨੂੰ ਨਸ਼ਿਆਂ ਨੇ ਫੜ ਲਿਆ, ਉਸ ਨੌਜਵਾਨ ਗਲਤ ਰਸਤਿਆਂ 'ਤੇ ਪੈ ਗਿਆ। ਅਤੇ ਜਦੋਂ ਭਾਈ ਸਾਹਿਬ ਆਏ ਨੇ ਤਾਂ ਮੈਨੂੰ ਮੇਰੇ ਕੋਲ ਆ ਕੇ ਆਪਣੀ ਦੁਕਾਨ 'ਤੇ ਆ ਕੇ ਉਸਨੇ ਕਿਹਾ ਕਿ ਖਾਲਸਾ ਯਾਰ ਭਾਈ ਸਾਹਿਬ ਉਹਨਾਂ ਨੂੰ ਪਿੰਡ ਲੈ ਕੇ ਆ, ਭਾਈ ਸਾਹਿਬ ਉਹਨਾਂ ਨੂੰ ਪਿੰਡ ਲੈ ਕੇ ਆ ਅਤੇ ਯਾਰ ਆਪਾਂ ਵੀ ਸਿੱਧੇ ਰਾਹ ਪੈ ਜਾਈਏ ਅਤੇ ਸਾਡਾ ਵੀ ਦਿਲ ਕਰਦਾ ਸਿਰਾਂ 'ਤੇ ਦਸਤਾਰਾਂ ਬੰਨ੍ਹੀਏ। ਅਤੇ ਮੈਨੂੰ ਬਹੁਤ ਮਾਣ ਹੋਇਆ ਇਸ ਗੱਲ ਦਾ, ਬੜਾ ਮਾਣ ਹੋਇਆ ਵੀ ਯਾਰ ਭਾਈ ਸਾਹਿਬ ਉਹਨਾਂ ਨੇ ਕਿੰਨੀ ਖਿੱਚ ਪਾਤੀ ਨੌਜਵਾਨਾਂ ਅੰਦਰ, ਨਸ਼ੇ ਛੱਡ ਦੇਣਗੇ। ਸੋ ਮੇਰੀ ਅੱਜ ਵੀਡੀਓ ਪਾਉਣ ਦਾ ਮੇਨ ਭਾਵ ਕੀ ਹੈ ਕਿ ਮਾਨ ਸਾਹਿਬ ਤੁਸੀਂ ਅੱਗੇ ਵੀ ਜਿੱਤੋ, ਅੱਗੇ ਵੀ ਆਵੋ, ਅਤੇ ਪਰ ਇਸ ਵਿਸ਼ੇ ਵੱਲ ਹੁਣ ਜ਼ਰੂਰ ਸੋਚੋ। ਅਸੀਂ ਘਰਾਂ 'ਚ ਨਹੀਂ ਬੈਠੇ, ਕਿਉਂਕਿ ਜ਼ਿਆਦਾਤਰ ਲੋਕ ਕਮੈਂਟ ਵੀ ਕਰ ਦਿੰਦੇ ਨੇ ਕਿ ਅੱਜ ਤੈਨੂੰ ਭਾਈ ਸਾਹਿਬ ਦੀ ਯਾਦ ਆ ਗਈ। ਮੈਂ ਸਤਾਸੀ ਹਜ਼ਾਰ ਫੋਲੋਵਰ ਵਾਲਾ ਪੇਜ Khalsa Mallahe Wala ਅਤੇ ਉਹ ਭਾਈ ਸਾਹਿਬ ਹੁਣਾਂ ਦੇ ਜਾਂ ਪੋਸਟਾਂ ਪਾਉਣ 'ਤੇ, ਭਾਈ ਸਾਹਿਬ ਹੁਣਾਂ ਦੀਆਂ ਵੀਡੀਓ ਪਾਉਣ 'ਤੇ ਬੰਦ ਕਰਵਾਇਆ, ਅਤੇ ਉਹ ਬੰਦ ਹੋਇਆ ਵੀ ਹੈ ਜੀ, ਅਤੇ ਬੰਦ ਹੋ ਗਿਆ, ਉਹ ਹੈਕ ਹੋ ਗਿਆ, ਬੰਦ ਹੋ ਗਿਆ, ਅਤੇ ਪੁਲਿਸ ਵਾਲਿਆਂ ਨੇ ਗੇੜੇ ਵੀ ਮਾਰੇ। ਅਤੇ ਮੈਂ ਕੋਈ ਬਾਹਲੀ ਉਹ ਨਹੀਂ ਆਪਦੇ ਪੱਖੋਂ ਆਪਦੀ ਬਾਹਲੀ ਜਿਹੀ ਗੱਲ ਨਹੀਂ ਕਰਦਾ, ਪਰ ਮੈਂ ਚਾਹੁੰਦਾ ਕਿ ਉਹ ਡਿਬਰੂ ਜੇਲ੍ਹ ਦੇ ਵਿੱਚ ਨੇ, ਅਸਾਮ ਜੇਲ੍ਹ ਦੇ ਵਿੱਚ ਨੇ ਜਿਹੜੇ ਸਿੰਘ, ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਲੈ ਕੇ ਆਓ। ਜੇ ਤੁਸੀਂ ਨਹੀਂ ਛੱਡਣਾ, ਪੰਜਾਬ ਦੀਆਂ ਜੇਲ੍ਹਾਂ 'ਚ ਲੈ ਕੇ ਆਓ। ਕਿਉਂ? ਕਿਉਂਕਿ ਤੁਹਾਨੂੰ ਦੁਆਵਾਂ ਬਹੁਤ ਲੱਗਣੀਆਂ ਨੇ, ਦੁਆਵਾਂ ਬਹੁਤ ਲੱਗਣੀਆਂ ਨੇ। ਅਤੇ ਨਹੀਂ ਤੁਸੀਂ ਵੀ ਮਾਨ ਸਾਹਿਬ ਜਾਣਦੇ ਹੋ, ਬਦਦੁਆਵਾਂ ਨਾਲ ਭਰੇ ਹੋਏ ਜਿਹੜੇ ਲੋਕ ਨੇ, ਅਤੇ ਤੁਸੀਂ ਜਾਣਦੇ ਹੋ, ਤੁਸੀਂ ਆਪ ਛੋਟੇ ਨਹੀਂ ਬਹੁਤ ਵੱਡੇ ਪੱਧਰ 'ਤੇ ਇਸ ਚੀਜ਼ਾਂ ਨਾਲ ਵਿਚਰੇ ਹੋਏ ਹੋ, ਪੰਜਾਬ ਦੇ ਹੋ, ਪੰਜਾਬੀ ਹੋ, ਪੰਜਾਬੀਅਤ ਦੀ ਗੱਲ ਤੁਸੀਂ ਹਿੱਕ ਠੋਕ ਕੇ ਕੀਤੀ ਆ, ਚਾਹੇ ਉਹ ਕਮੇਡੀ 'ਚ ਸੀ। ਹੁਣ ਤਾਂ ਤੁਹਾਡੇ ਕੋਲ ਰਾਜ ਆ ਜੀ, ਹੁਣ ਤਾਂ ਤੁਹਾਡੇ ਕੋਲ ਪਾਵਰ ਆ ਤੁਹਾਡੇ ਕੋਲੇ, ਅਤੇ ਇਸ ਗੱਲ ਨੂੰ ਨੋਟ ਜ਼ਰੂਰ ਕਰਿਓ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਧਰਨਾ ਲੱਗਿਆ ਹੋਇਆ, ਉਹ ਬੁੱਢੀਆਂ ਮਾਵਾਂ ਜਿਹੜੀਆਂ ਅੰਨ ਪਾਣੀ ਛੱਡ ਕੇ ਬਹਿ ਗਈਆਂ ਨੇ, ਇਹ ਬਦਦੁਆਵਾਂ ਨਾ ਲੱਗਣ। ਤੁਸੀਂ ਖੁਸ਼ ਰਹੋ, ਪਾਰਟੀ 'ਚ ਆਵੋ ਚਾਹੇ ਨਾ ਆਵੋ। ਹੁਣ ਬਾਦਲ ਪਰਿਵਾਰ ਕਿਹੜਾ ਰੋਟੀ ਨਹੀਂ ਖਾਂਦਾ, ਜਾਂ ਕਾਂਗਰਸ ਹੁਣ ਕਿਹੜਾ ਰੋਟੀ ਨਹੀਂ ਖਾਂਦੀ? ਸੱਤਾ ਦੇ ਵਿੱਚ ਆ ਕੇ ਹੀ ਨਹੀਂ ਕੋਈ ਵੱਡੀ ਗੱਲ ਬਣਦੀ ਹੁੰਦੀ। ਸੱਤਾ ਦੇ ਵਿੱਚ ਆ ਕੇ ਜਿਹੜੀ ਗੱਲ ਸਮਾਜ ਦੇ ਲਈ ਕਰ ਦਈਏ, ਜਿਹੜੀ ਗੱਲ ਕੌਮ ਦੇ ਲਈ ਕਰ ਦਈਏ, ਜਿਹੜੀ ਗੱਲ ਆਪਣੀ ਪੰਜਾਬੀਅਤ ਲਈ ਕਰ ਲਈਏ, ਅਤੇ ਵੱਡੀ ਗੱਲ ਆ। ਜੇ ਤੁਸੀਂ ਭਾਈ ਸਾਹਿਬ ਉਹਨਾਂ ਨੂੰ ਬਾਹਰ ਲੈ ਕੇ ਆਵੋਗੇ ਤਾਂ ਤੁਸੀਂ ਸਿੱਖੀ ਲਈ ਵੀ ਵੱਡੀ ਗੱਲ ਕਰਕੇ ਜਾਓਗੇ, ਤੁਸੀਂ ਸਿੱਖੀ ਲਈ ਵੀ ਬਹੁਤ ਵੱਡਾ ਯੋਗਦਾਨ ਪਾ ਕੇ ਜਾਓਗੇ। ਅਤੇ ਧਿਆਨ ਦੇ ਲਓ, ਨਹੀਂ ਰਾਜਨੀਤੀਆਂ ਤਾਂ ਹੁੰਦੀਆਂ ਹੀ ਰਹਿਣੀਆਂ, ਇਹ ਰਾਜਨੀਤੀਆਂ ਵੀ ਹੁੰਦੀਆਂ ਰਹਿਣੀਆਂ ਨੇ, ਇਹ ਚੱਲੀ ਜਾਣਾ ਰੰਡੀ ਰੋਣਾ। ਪਰ ਜਿਹੜਾ ਇਹ ਆ ਭਾਈ ਸਾਹਿਬ ਹੋਣੀ ਥੋੜ੍ਹਾ ਨਹੀਂ ਕੀਤਾ ਉਹਨਾਂ ਨੇ, ਬਹੁਤ ਕੁਛ ਕਰ ਗਏ ਸਾਡੇ ਸਮਾਜ ਦੇ ਲਈ। ਅਸੀਂ ਮੈਂ ਖੁਦ ਮਜਬੂਰ ਹਾਂ, ਮੈਂ ਆਪ ਕੁਝ ਪ੍ਰੋਬਲਮਾਂ ਦੇ ਵਿੱਚ ਦੀ ਲੰਘ ਰਿਹਾ ਵਾਂ, ਅਤੇ ਇਸ ਕਰਕੇ ਕਿਉਂਕਿ ਘਰ ਦੇ ਵਿੱਚ ਵੀ ਮੇਰੀ ਮਾਤਾ ਦੀ ਮੌਤ ਹੋਣ ਤੋਂ ਬਾਅਦ ਮੇਰੇ 'ਤੇ ਜ਼ਿੰਮੇਵਾਰੀ ਆ ਗਈ ਸਾਰੀ। ਅਤੇ ਨਹੀਂ ਅਸੀਂ ਧਰਨਿਆਂ ਦੇ ਵਿੱਚ ਖੜ੍ਹਨ ਵਾਲੇ ਵੀ ਹਾਂ, ਅਸੀਂ ਬੋਲਣ ਵਾਲੇ ਵੀ ਹਾਂ, ਅਤੇ ਜਿੱਥੋਂ ਤੱਕ ਹੋ ਸਕਦਾ, ਕਿਉਂਕਿ ਕੌਮ ਦੇ ਲਈ ਹੋਈ ਅੱਗੇ ਵੀ ਸੰਘਰਸ਼ ਦੇ ਵਿੱਚ ਜੇਲ੍ਹਾਂ ਤੱਕ ਗਏ ਹਾਂ, ਅਤੇ ਅਸੀਂ ਉੱਥੋਂ ਡਰਦੇ ਤਾਂ ਹੈ ਨਹੀਂ, ਪਰ ਚਾਹੁੰਦੇ ਹਾਂ ਵੀ ਇਹ ਤਾਂ ਗੱਲ ਸੱਚੀ ਹੈ, ਇਹ ਤਾਂ ਗੱਲ ਸਾਫ਼ ਆ, ਇਹ ਤਾਂ ਬਹੁਤ ਸੋਹਣੀ ਗੱਲ ਹੈ, ਇਹ ਤਾਂ ਭਾਈ ਸਾਹਿਬ ਹੋਣਾਂ ਨੇ ਅੰਮ੍ਰਿਤ ਛਕਾਇਆ ਨੌਜਵਾਨਾਂ ਨੂੰ, ਇਹ ਤਾਂ ਚੰਗੇ ਰਸਤੇ ਵੱਲ ਨੂੰ ਲੈ ਕੇ ਜਾਂਦੇ ਆ। ਤੇ ਇਸ ਕਰਕੇ ਇਸ ਵਿਸ਼ੇ ਵੱਲ ਤੁਸੀਂ ਆਹ ਹੋਰ ਭਲਾ ਦਾਲ ਚੌਲ ਛੱਡ ਦਿਓ, ਆਹ ਹੋਰ ਭਰਾਂ ਜਿਹੜੇ ਘਰਾਂ ਨੂੰ ਰਾਸ਼ਨ ਲਾਇਆ ਛੱਡ ਦਿਓ, ਤੇ ਪਰ ਇੱਕ ਵਾਰੀ ਇਸ ਵਿਸ਼ੇ ਵੱਲ ਜ਼ਰੂਰ ਸੋਚੋ ਕਿ ਇਹਦੇ ਨਾਲ ਮੇਰੇ ਪੰਜਾਬ ਦਾ ਕਿੰਨਾ ਫਾਇਦਾ ਹੋ ਸਕਦਾ। ਤੇ ਮੈਂ ਇੱਕ ਸੱਚ ਗੱਲ ਦੱਸ ਦਿੰਦਾ ਜੀ, ਜੇ ਤੁਸੀਂ ਇਹਨਾਂ ਮੁੱਦਿਆਂ 'ਤੇ ਬੋਲੋ ਨਾ, ਇਹਨਾਂ ਮੁੱਦਿਆਂ 'ਤੇ ਇਸ ਵਿਸ਼ੇ ਨੂੰ ਸਾਫ਼ ਕਰ ਦੋ, ਭਾਈ ਸਾਹਿਬ ਹੋਣਾਂ ਨੂੰ ਰਿਹਾ ਕਰਾਵੋ, ਹੋਰ ਬੰਦੀ ਸਿੰਘਾਂ ਦੀ ਗੱਲ ਕਰੋ, ਤੇ ਕਿਸਾਨ ਸਾਡੇ ਧਰਨੇ 'ਤੇ ਬੈਠੇ ਨੇ ਉਹਨਾਂ ਦੀ ਗੱਲ ਕਰੋ ਹਿੱਕ ਠੋਕ ਕੇ, ਤਾਂ ਤੁਸੀਂ ਜ਼ਿੰਦਗੀ 'ਚ ਕਦੇ ਵੀ ਹਾਰ ਨਹੀਂ ਸਕਦੇ, ਤੁਸੀਂ ਜ਼ਿੰਦਗੀ 'ਚ ਕਦੇ ਵੀ ਡੋਲ ਨਹੀਂ ਸਕਦੇ। ਹਾਂ, ਰਾਜਨੀਤਿਕ ਜ਼ੋਰ ਹੁੰਦਾ, ਕੁਛ ਕੁ ਮਜਬੂਰੀਆਂ ਹੁੰਦੀਆਂ ਨੇ, ਕੁਛ ਕੁ ਗੱਲਾਂ ਹੁੰਦੀਆਂ ਨੇ ਜਿਹੜੀਆਂ ਰਾਜਨੀਤਿਕ ਬੰਦਿਆਂ ਨੂੰ ਰਾਜਨੀਤਿਕ ਦੇ ਵਿੱਚ ਆ ਕੇ, ਰਾਜਨੀਤੀ ਦੇ ਵਿੱਚ ਆ ਕੇ ਸੋਚਣੀਆਂ ਪੈਂਦੀਆਂ ਨੇ, ਪਰ ਆਪਾਂ ਕਿਉਂ ਸੋਚਣਾ? ਤੁਹਾਡੇ 'ਤੇ ਵਾਹਿਗੁਰੂ ਨੇ ਕਿਰਪਾ ਕੀਤੀ ਆ, ਤੁਸੀਂ ਇੱਕ ਕਮੇਡੀਅਨ ਤੋਂ ਜਦੋਂ ਛੋਟੇ ਛੋਟੇ ਸਟਿੱਕਾਂ ਜਿਹਾਂ ਦੇ ਵਿੱਚ ਤੁਸੀਂ ਚੁਟਕਲਿਆਂ ਦੇ ਵਿੱਚ ਕਹਿੰਦੇ ਹੁੰਦੇ ਸੀ ਅਸੀਂ ਐਂ ਬਣਨਾ ਐਂ ਬਣਨਾ, ਤੁਹਾਡੇ 'ਤੇ ਉਹ ਕਿਰਪਾ ਹੋ ਗਈ ਆ। ਅਤੇ ਫਿਰ ਇੱਥੇ ਤੁਸੀਂ ਚੰਗਾ ਕੰਮ ਕਰਕੇ ਵੱਡਾ ਨਿਮਾਣਾ ਕਿਉਂ ਨਹੀਂ ਖੱਟ ਸਕਦੇ? ਖੱਟ ਸਕਦੇ ਹੋ ਤੁਸੀਂ। ਮੈਂ ਨਹੀਂ ਚਾਹੁੰਦਾ ਵੀ ਮੇਰੇ ਬੋਲਾਂ ਦੇ ਨਾਲ ਫਰਕ ਪੈ ਜਾਊਗਾ, ਮੇਰੇ ਬੋਲਾਂ ਦੇ ਨਾਲ ਹੜ੍ਹ ਆ ਜਾਊਗਾ, ਤੁਹਾਨੂੰ ਇਹ ਹੋ ਜਾਊਗਾ, ਪਰ ਨਹੀਂ, ਸਾਨੂੰ ਸੋਚਣਾ ਪੈਣਾ ਵਾ। ਉਹ ਨੌਜਵਾਨ ਜਿਹੜਾ ਆਪਾ ਵਾਰ ਗਿਆ ਆਪਦੇ ਤੋਂ ਭੁੱਲ ਕੇ ਸਾਡੇ ਨੌਜਵਾਨਾਂ ਦੇ ਵਿੱਚ ਉਹਨਾਂ ਨੇ, ਮੈਂ ਕਹਿੰਦਾ ਵੀ ਮੈਂ ਝੂਠ ਨਹੀਂ ਬੋਲਦਾ, ਮੇਰੇ ਪਿੰਡ ਆ ਜਿਓ, ਮੇਰੇ ਪਿੰਡ ਦੇ ਉਹ ਨੌਜਵਾਨ ਵੀ ਕਹਿੰਦੇ ਨੇ, ਮੇਰੇ ਪਿੰਡ ਕੀ ਤੁਸੀਂ ਪਿੰਡ ਪਿੰਡ ਹੀ ਜਾ ਵੜਿਓ, ਉੱਥੇ ਜਾ ਕੇ ਨੌਜਵਾਨ ਜਿਹੜਾ ਨਸ਼ਾ ਕਰਦੇ ਉਹਨਾਂ ਨੂੰ ਇਕੱਠੇ ਕਰਕੇ ਪੁੱਛ ਲਿਓ ਵੀ ਤੁਸੀਂ ਸਰਕਾਰਾਂ ਤੋਂ ਤਾਂ ਸ਼ਾਇਦ ਕਿਸੇ ਤੋਂ ਖੁਸ਼ ਨਾ ਹੋਵੋ, ਕੀ ਤੁਸੀਂ ਚਾਹੁੰਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸਾਥੀ ਸਿੰਘਾਂ ਸਮੇਤ ਬਾਹਰ ਆਉਣ ਤੇ ਆਪਣੀ ਬਹੀਰ ਖਾਲਸਾ ਤੋਰਨ? ਤੇ ਜੇ ਕਿਸੇ ਪਿੰਡ ਦੇ ਨੌਜਵਾਨਾਂ ਨੇ ਕਹਤਾ ਵੀ ਨਹੀਂ ਜੀ ਅਸੀਂ ਨਹੀਂ ਚਾਹੁੰਦੇ, ਤਾਂ ਅਸੀਂ ਚਾਹੁੰਦੇ ਹਾਂ ਫਿਰ ਤੁਸੀਂ ਆਪਦੇ ਇਰਾਦੇ 'ਤੇ ਆਪਦੇ ਉਹ 'ਤੇ ਡਟੇ ਰਹੋ। ਤੁਹਾਨੂੰ ਵੋਟਾਂ ਪਾਈਆਂ ਨੇ ਪੰਜਾਬ ਨੇ ਜੀ, ਤੁਹਾਨੂੰ ਮੁੱਖ ਮੰਤਰੀ ਬਣਾਇਆ, ਤੇ ਮੁੱਖ ਮੰਤਰੀ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਤੁਹਾਨੂੰ ਸੰਗਤਾਂ ਨੇ ਪਿਆਰ ਕੀਤਾ, ਤੁਹਾਡੇ ਨਾਲ ਖੜ੍ਹੇ ਆ ਲੋਕ। ਪਰ ਅੱਜ ਕਿਉਂਕਿ ਇਹ ਸਾਰੇ ਲੋਕ ਨਹੀਂ ਕਹਿ ਸਕਦੇ, ਭਗਵੰਤ ਮਾਨ ਸੌਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਮੁੱਖ ਮੰਤਰੀ ਨੂੰ ਸਾਰਿਆਂ ਨੂੰ ਚੰਗੇ ਨਹੀਂ ਲੱਗ ਸਕਦੇ, ਤੇ ਭਗਵੰਤ ਸਿੰਘ ਮਾਨ ਜਿਹੜੇ ਕੰਮ ਕਰਦੇ ਨੇ ਉਹ ਸਾਰਿਆਂ ਨੂੰ ਵਧੀਆ ਨਹੀਂ ਲੱਗ ਸਕਦੇ, ਉਹ ਕਿਸੇ ਨੂੰ ਗਲਤ ਵੀ ਲੱਗਣਗੇ। ਤੇ ਫਿਰ ਮਾਨ ਸਾਹਿਬ ਇੱਕ ਵਾਰੀ ਇਹ ਸੋਚਿਓ, ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਅੰਮ੍ਰਿਤ ਛਕਾਉਂਦੇ ਹੋਏ ਸਾਰਿਆਂ ਨੂੰ ਕਿਵੇਂ ਵਧੀਆ ਲੱਗ ਸਕਦੇ ਸੀ, ਕਿਵੇਂ ਉਹ ਵਧੀਆ ਲੱਗ ਸਕਦੇ ਸੀ? ਤੇ ਤੁਸੀਂ ਜੇ ਸਿੱਖੀ ਦਾ ਸਤਿਕਾਰ ਕਰਦੇ ਹੋ, ਜੇ ਤੁਸੀਂ ਬਾਣੀ ਦਾ ਸਤਿਕਾਰ ਕਰਦੇ ਹੋ, ਜੇ ਤੁਸੀਂ ਗੁਰੂਆਂ ਦਾ ਸਤਿਕਾਰ ਕਰਦੇ ਹੋ, ਜੇ ਤੁਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਹੋ, ਤਾਂ ਇਸ ਵਿਸ਼ੇ ਵੱਲ ਜ਼ਰੂਰ ਮੋੜਾ ਪਾਵੋ। ਇੱਧਰ ਨੂੰ ਸਪੈਸ਼ਲ ਤੌਰ 'ਤੇ ਸੋਚੋ, ਸਰਕਾਰਾਂ ਸਰਕੂਰਾਂ ਨੂੰ ਰੱਖ ਦਿਓ ਪਾਸੇ, ਰਾਜਨੀਤੀ ਨੂੰ ਰੱਖ ਦਿਓ ਇੱਕ ਪਾਸੇ, ਪਰ ਤੁਸੀਂ ਪੰਜਾਬ ਦਾ ਜੇ ਭਲਾ ਚਾਹੁੰਦੇ ਹੋ, ਇੱਥੇ ਪੰਜਾਬ ਦਾ ਭਲਾ ਨਹੀਂ ਜੀ, ਮੈਂ ਸਾਰਿਆਂ ਨੂੰ ਹਿੰਦੂ, ਮੁਸਲਮ, ਈਸਾਈ ਵੀਰਾਂ ਨੂੰ ਵੀ ਦੱਸਾਂ, ਵੀ ਇੱਥੇ ਪੰਜਾਬ ਦਾ ਭਲਾ ਨਹੀਂ ਕਿ ਭਾਈ ਸਾਹਿਬ ਬਾਹਰ ਆ ਕੇ ਜੇ ਕਾਰਜ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਂਦੇ ਆ ਤਾਂ ਉਹ ਇਨਸਾਨੀਅਤ ਦਾ ਭਲਾ, ਅਤੇ ਪਰਮਾਤਮਾ ਅਤੇ ਇਨਸਾਨੀਅਤ ਦੇ ਨਾਲ ਜੁੜਿਆ ਹੋਇਆ ਆਪਾਂ ਨੂੰ ਸਭ ਨੂੰ ਪਤਾ। ਇਸ ਕਰਕੇ ਇਸ ਗੱਲ ਵੱਲ ਧਿਆਨ ਦੇਣਾ। ਹੋਰ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ, ਤੁਹਾਡੇ ਹੱਥ ਪਾਵਰ ਆ। ਇਹ ਮੈਂ ਆਮ ਆਦਮੀ ਪਾਰਟੀ ਨੂੰ ਜਾਂ ਭਗਵੰਤ ਸਿੰਘ ਮਾਨ ਜੀ ਨੂੰ ਸਪੈਸ਼ਲ ਤੌਰ 'ਤੇ ਤਾਂ ਅਟੈਕ ਕਰਕੇ ਜਾਂ ਉਹਨਾਂ ਦਾ ਨਾਂ ਲੈ ਕੇ ਮੈਂ ਵੀਡੀਓ ਪਾਉਣ ਲੱਗਿਆ ਕਿ ਅੱਜ ਤੁਸੀਂ ਪਾਵਰ ਦੇ ਵਿੱਚ ਹੋ, ਅੱਜ ਤੁਸੀਂ ਕਰ ਸਕਦੇ ਹੋ ਕੁਛ, ਅਤੇ ਕੱਲ੍ਹ ਨੂੰ ਇਹ ਨਾ ਹੋਵੇ ਕਿ ਤੁਸੀਂ ਸੋਚੋ ਵੀ ਹਾਂ ਸਾਡਾ ਹੱਕ ਸੀ, ਇਹ ਕਰ ਲੈਣਾ ਚਾਹੀਦਾ ਸੀ, ਸਾਨੂੰ ਸਾਨੂੰ ਭਾਈ ਸਾਹਿਬ ਹੁਣਾਂ ਦੇ ਵਿਸ਼ੇ 'ਤੇ ਜ਼ੋਰ ਲਾ ਦੇਣਾ ਚਾਹੀਦਾ ਸੀ। ਉਹਨਾਂ ਦੇ ਬੁੱਢੇ ਮਾਂ ਪਿਓ ਜਾਂ ਹੋਰ ਸਿੰਘਾਂ ਦੇ ਮਾਂ ਪਿਓ ਜਿਹੜੇ ਉਹ ਬੁੱਢੀਆਂ ਮਾਵਾਂ ਧਰਨੇ 'ਚ ਬੈਠੀਆਂ ਉਹ ਚੱਕਰ ਖਾ ਕੇ ਡਿੱਗ ਰਹੀਆਂ ਨੇ, ਬੇਹੋਸ਼ ਹੋ ਰਹੀਆਂ ਨੇ, ਉੱਧਰੋਂ ਜੇਲ੍ਹ ਤੋਂ ਖਬਰਾਂ ਆ ਰਹੀਆਂ ਨੇ ਕਿ ਭੁੱਖ ਹੜਤਾਲ 'ਤੇ ਬੈਠੇ ਜਿਹੜੇ ਖਾਲਸੇ ਨੇ ਉਹਨਾਂ ਦੀ ਹਾਲਤ ਵਿਗੜੀ ਹੋਈ ਹੈ। ਇਹ ਪਾਪ ਨਾ ਆਪਾਂ ਖੱਟ ਲਈਏ ਕਿਤੇ, ਕਿਉਂਕਿ ਜਦੋਂ ਇਹ ਪਾਪ ਸਾਡੇ ਜ਼ਿੰਦਗੀ 'ਚ ਲੱਗ ਗਿਆ ਤਾਂ ਫਿਰ ਚਾਹੇ ਆਪਾਂ ਰਾਜੇ ਬਣੇ ਰਹੀਏ, ਇਹੋ ਜਿਹੀ ਗੱਲ ਨਹੀਂ, ਕੋਈ ਮੌਤ ਨਹੀਂ ਆਉਂਦੀ ਹੁੰਦੀ, ਪਰ ਮਰਨਾ ਔਖਾ ਜ਼ਰੂਰ ਹੋ ਜਾਂਦਾ ਹੁੰਦਾ। ਅਤੇ ਮਾਨ ਸਾਹਿਬ ਥੋੜ੍ਹਾ ਜਿਹਾ ਜ਼ਰੂਰ ਸੋਚਿਓ ਹੋਰ ਕੰਮਾਂ ਤੋਂ ਛੱਡ ਕੇ। ਅਤੇ ਜਦੋਂ ਇਹ ਆਟਾ ਦਾਲ ਸਕੀਮ ਨਹੀਂ ਵੀ ਚੱਲਦੀ ਸੀ, ਲੋਕ ਉਦੋਂ ਵੀ ਰੋਟੀਆਂ ਖਾਂਦੇ ਰਹਿੰਦੇ ਸੀ ਜੀ। ਜਿਹੜੀਆਂ ਸਕੀਮਾਂ ਚੱਲਦੀਆਂ, ਬਹੁਤ ਧੰਨਵਾਦ ਆ, ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਇਹ ਜਿਹੜੀਆਂ ਸਕੀਮਾਂ ਚਲਾਈਆਂ ਗਲਤ ਨੇ, ਨਾ ਚਲਾਓ, ਉਹ ਤੁਹਾਡਾ ਕੰਮ ਆ, ਉਹ ਸਰਕਾਰ ਦਾ ਕੰਮ, ਉਹ ਕਰ ਦੇਣਾ ਚਾਹੀਦਾ ਜਿਵੇਂ ਜਿਵੇਂ ਤੁਹਾਨੂੰ ਲੋਟ ਲੱਗਦਾ। ਪਰ ਨਾਲ ਦੀ ਨਾਲ ਇਹ ਗੱਲ ਵੀ ਜ਼ਰੂਰੀ ਹੈ, ਇਹ ਵਿਸ਼ਾ ਵੀ ਜ਼ਰੂਰੀ ਹੈ ਕਿ ਉਹ ਭਾਈ ਸਾਹਿਬ ਹੁਣਾਂ ਦੇ ਜੱਥੇ ਨੂੰ ਜਾਂ ਜਿਹੜੇ ਬੰਦੀ ਸਿੰਘ ਆ ਸਾਡੇ ਲੰਮੇ ਸਮੇਂ ਤੋਂ, ਕਿਉਂਕਿ ਜਦੋਂ ਬੋਲਦੇ ਆ ਫਿਰ ਪੇਜ ਬੰਦ ਕਰਦੇ ਨੇ, ਇਹ ਤੁਹਾਡੇ ਸਰਕਾਰਾਂ ਦੇ ਕੰਮ ਨੇ, ਪੇਜ ਬੰਦ ਕਰਦੇ ਨੇ। ਅਤੇ ਅੱਗੇ ਹੋਏ ਨੇ, ਮੈਂ ਤੁਹਾਨੂੰ ਦੱਸਿਆ ਕਿ ਵੱਡਾ ਪੇਜ Khalsa Mallahe Wala ਦੁਨੀਆ ਜਾਣਦੀ ਸੀ ਉਸ ਪੇਜ ਨੂੰ, ਉਹ ਸਾਰਾ ਬੰਦ ਕਰਵਾਇਆ ਗਿਆ। ਅਤੇ ਵੀ ਇਹ ਚੀਜ਼ਾਂ ਕਰਕੇ ਆਪਾਂ ਚਾਹੁੰਦੇ ਹਾਂ ਜ਼ਿੰਦਗੀ ਚੱਲਦੀ ਆ, ਜੇ ਸਾਡੇ ਸਾਹ ਚੱਲਦੇ ਨੇ ਤਾਂ ਸਾਡਾ ਹੱਕ ਆ ਸਾਨੂੰ ਬੋਲਣ ਦਾ ਵੀ ਜਿਹੜੀ ਚੀਜ਼ ਦੀ ਸਾਡੇ ਪੰਜਾਬ ਨੂੰ ਲੋੜ ਆ। ਜੇ ਆਟਾ ਦਾਲ ਦੀ ਲੋੜ ਆ ਤਾਂ ਸਰਕਾਰ ਖੜੂਗੀ ਉੱਥੇ, ਜੇ ਬਿਜਲੀ ਦੇ ਬਿੱਲ ਮਾਫਾਂ ਦੀ ਲੋੜ ਆ ਤਾਂ ਸਰਕਾਰ ਖੜੂਗੀ ਉੱਥੇ। ਪਰ ਇਹਨਾਂ ਕੰਮਾਂ ਦੇ ਨਾਲ ਨਾਲ ਸਾਡੇ ਪੰਜਾਬ ਨੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸਾਥੀਆਂ ਸਮੇਤ ਉਹਨਾਂ ਦੀ ਰਿਹਾਈ ਦੀ ਵੀ ਲੋੜ ਆ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਲੋੜ ਆ। ਸਾਡੇ ਕਿਸਾਨ ਮੋਰਚੇ 'ਚ ਜਦੋਂ ਸਿੰਘ ਬੈਠੇ ਨੇ, ਬਜ਼ੁਰਗ ਬੈਠੇ ਨੇ, ਉੱਥੇ ਮੌਤ ਹੋ ਗਈ ਇੱਕ ਬੱਚੇ ਦੀ, ਕਿੰਨਾ ਕੁ ਪੈਸਾ ਆਪਾਂ ਜੱਟ ਲਾਂਗੇ, ਮੁੜ ਕੇ ਪੈਸੇ ਕੀ ਕਰਨੇ ਆ। ਅਤੇ ਜੇ ਸਾਡੇ ਉਹ ਬਜ਼ੁਰਗਾਂ ਦੇ ਜਿਉਂਦੇ ਜਾਗਦੇ ਮਸਲੇ ਹੱਲ ਹੋਣ, ਉਹ ਕਿੰਨਾ ਖੁਸ਼ ਹੋਣਗੇ, ਕਹਿਣਗੇ ਵੀ ਆਮ ਆਦਮੀ ਪਾਰਟੀ ਨੇ ਬੱਲੇ ਬੱਲੇ ਕਰਤੀ, ਸਾਡਾ ਵੀ ਸੁਣ ਲਿਆ ਵੀ ਭਗਵੰਤ ਸਿੰਘ ਮਾਨ ਵਾਕਈ ਪੰਜਾਬ ਦਾ ਮਾਨ ਹੋ ਕੇ ਨਿਬੜਿਆ। ਅਤੇ ਇਹ ਗੱਲਾਂ ਦੀਆਂ ਜੇ ਕੰਨਾਂ 'ਚ ਸੁਣਨ ਨੂੰ ਮਿਲ ਜਾਣ ਤਾਂ ਆਨੰਦ ਆ ਜਾਊਗਾ, ਨਹੀਂ ਤਾਂ ਫੇਰ ਵੀ ਜੇ ਤੁਸੀਂ ਨਾ ਵੀ ਸੁਣੋਗੇ ਤਾਂ ਫੇਰ ਵੀ ਚੱਲੀ ਜਾਣਾ, ਠੀਕ ਨਹੀਂ। ਇੱਥੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਿੰਨਾ ਸੰਘਰਸ਼ ਕਰਕੇ ਗਏ ਨੇ ਜੀ, ਇਹ ਸੰਘਰਸ਼ ਵੀ ਚੱਲਦੇ ਰਹਿਣੇ ਨੇ ਜਿੰਨਾ ਚਿਰ ਦੁਨੀਆ ਚੱਲੀ ਆ, ਇਹ ਵਿਰੋਧ ਵੀ ਹੁੰਦੇ ਰਹਿਣੇ ਨੇ, ਇਹ ਸਭ ਕੁਝ ਹੁੰਦਾ ਰਹਿਣਾ। ਪਰ ਜਦੋਂ ਇਹਨਾਂ ਗੱਲਾਂ ਦੇ ਵਿੱਚ ਕੋਈ ਲਾਹਾ ਲੈ ਲਵੇ, ਇਹਨਾਂ ਗੱਲਾਂ ਦੇ ਵਿੱਚ ਜਦੋਂ ਕੋਈ ਬਾਂਹ ਫੜ ਲਵੇ, ਇਹਨਾਂ ਚੱਲਦੇ ਸੰਘਰਸ਼ਾਂ ਦੇ ਵਿੱਚ ਜਦੋਂ ਕੋਈ ਸਾਥ ਦੇ ਦੇਵੇ, ਫਿਰ ਉਹਦੇ ਵਰਗਾ ਇਨਸਾਨ ਲੱਭਣਾ ਔਖਾ ਹੋ ਜਾਂਦਾ। ਫਿਰ ਮਾਨ ਮਾਨ ਹੋ ਗਈ, ਜਿਵੇਂ ਹੋਈ ਸੀ ਨਾ ਜਦੋਂ ਆਮ ਆਦਮੀ ਪਾਰਟੀ ਜਿੱਤੀ ਸੀ, ਸਰਦਾਰ ਭਗਵੰਤ ਸਿੰਘ ਮਾਨ ਵੱਡੀ ਲੀਡ 'ਤੇ ਜਿੱਤੇ। ਅੱਗੇ ਵੀ ਜਿੱਤਦੇ ਰਹੋ ਤੁਸੀਂ, ਅੱਗੇ ਵੀ ਜਿੱਤਦੇ ਰਹੋ, ਪਰ ਪੰਜਾਬ ਦੇ ਇਹ ਕੰਮਾਂ ਵੱਲ ਜ਼ਰੂਰ ਧਿਆਨ ਦੇ ਲਿਓ। ਉਹਨਾਂ ਨੌਜਵਾਨਾਂ ਨੂੰ ਜੇ ਤੁਸੀਂ ਲੈ ਕੇ ਆਵੋਗੇ ਸਪੈਸ਼ਲ ਤੌਰ 'ਤੇ ਤਾਂ ਆਨੰਦ ਆ ਜਾਊਗਾ, ਅਤੇ ਨਹੀਂ ਤਾਂ ਮਾਨ ਸਾਹਿਬ ਸਰਕਾਰਾਂ ਚੱਲਦੀਆਂ ਪਰਦੀਆਂ ਸਭ ਕੁਝ ਚੱਲਦਾ ਕਰਦਾ ਹੀ ਰਹਿੰਦਾ, ਪਰ ਸਾਨੂੰ ਮਾਣ ਹੋਣਾ ਚਾਹੀਦਾ, ਹਰ ਇੱਕ ਸਿੱਖ ਨੂੰ ਬੋਲਣਾ ਚਾਹੀਦਾ, ਹਰ ਇੱਕ ਸਿੱਖ ਨੂੰ। ਹਾਂ, ਕਿਸੇ ਨੂੰ ਕੜਵਾ ਬੋਲ ਕੇ ਵੀ ਆਪਾਂ ਨਹੀਂ ਕਹਿੰਦੇ ਵੀ ਆਪਾਂ ਕਿਸੇ ਨੂੰ ਗਾਲ ਕੱਢ ਕੇ ਕਹਿ ਦਈਏ ਵੀ ਤੁਸੀਂ ਉਹ ਕਰਦੇ ਹੋ, ਆਹ ਕਰਦੇ ਹੋ, ਨਹੀਂ। ਆਪਾਂ ਨੂੰ ਥੋੜ੍ਹਾ ਜਿਹਾ ਸੋਚਣਾ ਪੈਣਾ ਕਿ ਉਹਨਾਂ ਸਿੰਘਾਂ ਨੂੰ ਲੈ ਕੇ ਆਈਏ, ਪੰਜਾਬ ਦੀਆਂ ਜੇਲ੍ਹਾਂ 'ਚ ਲੈ ਕੇ ਆਓ ਪਹਿਲਾਂ, ਕਿਉਂਕਿ ਜੇ ਤੁਸੀਂ ਕਹਿੰਦੇ ਹੋ ਜੀ ਐਂ ਉੱਥੋਂ ਛੱਡ ਕੇ ਕਿਵੇਂ ਛੱਡ ਦਾਂਗੇ ਹੈਗਾ, ਪੰਜਾਬ ਦੀਆਂ ਜੇਲ੍ਹਾਂ 'ਚ ਲਾਓ, ਜੇ ਕੋਈ ਬਣਦੀ ਧਾਰਾ ਲਾਓ। ਪਰ ਤੁਹਾਨੂੰ ਵੀ ਪਤਾ ਕੋਈ ਵੱਡੀਆਂ ਗੱਲਾਂ ਤਾਂ ਨਹੀਂ, ਐਨ ਐਸ ਏ ਵਗੈਰਾ ਜੋ ਲਾਈ ਆ ਉਹਦਾ ਕੋਈ ਹੱਕ ਤਾਂ ਹੈ ਨਹੀਂ ਸੀ। ਅਤੇ ਪਰ ਇਸ ਬੇਨਤੀ ਨੂੰ ਜ਼ਰੂਰ, ਮੈਂ ਨਹੀਂ ਚਾਹੁੰਦਾ ਕਿ ਮਾਨ ਸਾਹਿਬ ਸੁਣਨ, ਜੇ ਮਾਨ ਸਾਹਿਬ ਦਾ ਕੋਈ ਵਰਕਰ, ਆਮ ਆਦਮੀ ਪਾਰਟੀ ਦਾ ਕੋਈ ਵਰਕਰ ਸੁਣੇ ਤਾਂ ਉਹ ਜ਼ਰੂਰ ਨੋਟ ਕਰੇ ਵੀ ਤੁਸੀਂ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ ਪੰਜਾਬ ਦੇ ਵਿੱਚ, ਤੁਸੀਂ ਇੱਕ ਬਦਲਾਅ ਲਿਆਂਦਾ, ਤੁਸੀਂ ਵੱਡੇ ਵੱਡੇ ਬੋਹੜ ਹਿਲਾ ਕੇ ਤੁਸੀਂ ਅੱਗੇ ਆਏ ਹੋ। ਅਤੇ ਪਰ ਆਹ ਜੇ ਕਾਰਜ ਕਰ ਲਓਗੇ ਤਾਂ ਮੈਨੂੰ ਲੱਗਦਾ ਕਿ ਸਾਰੀ ਉਮਰ ਦੇ ਲਈ ਤੁਹਾਡੇ ਬੋਹੜ ਲੱਗੇ ਰਹਿਣਗੇ, ਤੁਸੀਂ ਪੰਜਾਬ ਦਾ ਭਲਾ ਕਰਦੇ ਰਹੋਗੇ। ਅਤੇ ਆਪਦਾ ਵੀ ਕਾਰਜ ਕਰੀ ਚੱਲੋ, ਦੱਬ ਕੇ ਕਰੋ ਕੰਮ ਜੋ ਵੀ ਕਰਨ ਵਾਲੇ ਆ, ਪਰ ਸਭ ਤੋਂ ਪਹਿਲਾਂ ਤਾਂ ਇਹ ਕਾਰਜ ਆ ਤੁਹਾਡੇ ਬੰਦੀ ਸਿੰਘਾਂ ਦੀ ਰਿਹਾਈ ਆ। ਉਹ ਨੌਜਵਾਨ ਅੱਜ ਉਹ ਧਰਨੇ 'ਤੇ ਮਾਣ ਹੈ, ਕੋਈ ਬੈਠੀ ਬੇਹੋਸ਼ ਹੋਵੇ, ਇੱਥੇ ਜਾਵੋ ਭੱਜ ਭੱਜ ਕੇ, ਉਹਨਾਂ ਨੂੰ ਕਹੋ ਵੀ ਹਾਂ ਅਸੀਂ ਰਿਹਾ ਕਰਾਵਾਂਗੇ, ਅਸੀਂ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ। ਐਡੀ ਕੋਈ ਗੋਲੀ ਨਹੀਂ ਮਾਰੀ ਕਿਸੇ ਦੇ, ਐਡਾ ਕੋਈ ਬੰਬ ਨਹੀਂ ਸਿੱਟਿਆ ਭਾਈ ਸਾਹਿਬ ਹੁਣਾਂ ਨੇ। ਉਹਨਾਂ ਨੇ ਪੰਜਾਬ ਦੇ, ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣੀਆਂ, ਪੰਜਾਬ ਦੇ ਨੌਜਵਾਨਾਂ ਨੂੰ ਬੇਰੁਜ਼ਗਾਰ ਬੇਰੁਜ਼ਗਾਰੀ ਤੋਂ ਦੂਰ ਰੱਖਣਾ, ਨਸ਼ਿਆਂ ਤੋਂ ਦੂਰ ਰੱਖਣਾ, ਬਸ ਭਾਈ ਸਾਹਿਬ ਹੁਣੀ ਅੰਮ੍ਰਿਤ ਛਕਾ ਕੇ ਲੱਗੇ ਹੋਏ ਸੀ ਕਾਰਜ ਕਰਨ। ਉਹ ਵੀ ਤੁਹਾਡਾ ਸਾਥ ਦੇਣਗੇ ਪੂਰਾ, ਇਹੋ ਜਿਹੀ ਗੱਲ ਨਹੀਂ। ਆ ਕੇ ਡਟ ਕੇ ਜਿੱਥੇ ਤੁਸੀਂ ਚੰਗਾ ਕੰਮ ਕਰੋਗੇ, ਨੌਜਵਾਨ ਭਾਈ ਸਾਹਿਬ ਉਹਨਾਂ ਨਾਲ ਜਿਵੇਂ ਖੜ੍ਹਨਗੇ ਮੋਢੇ ਨਾਲ ਮੋਢਾ ਜੋੜ ਕੇ, ਉਵੇਂ ਤੁਹਾਡੀ ਪਾਰਟੀ ਨਾਲ ਵੀ ਖੜ੍ਹਨਗੇ। ਪਰ ਤੁਸੀਂ ਅੱਗੇ ਤਾਂ ਆਵੋ, ਅੱਗੇ ਤਾਂ ਆਵੋ। ਹੋਰਾਂ ਨੂੰ ਵੀ ਬੇਨਤੀ ਆ, ਸੰਸਥਾਵਾਂ ਜਥੇਬੰਦੀਆਂ ਨੂੰ ਕਿ ਦੋ ਚਾਰ ਬੋਲ ਜ਼ਰੂਰ ਭਾਈ ਸਾਹਿਬ ਉਹਨਾਂ ਬਾਰੇ ਬੋਲਿਆ ਕਰੋ, ਉਹ ਬੰਦੀ ਸਿੰਘਾਂ ਬਾਰੇ ਬੋਲਿਆ ਕਰੋ, ਕਿਸਾਨੀ ਸੰਘਰਸ਼ ਬਾਰੇ ਬੋਲਿਆ ਕਰੋ, ਤਾਂ ਜੋ ਜਿਹੜੀਆਂ ਸਾਡੀਆਂ ਮੰਗਾਂ ਨੇ ਜਾਂ ਜਿਹੜਾ ਸਾਡਾ ਅਧੂਰੇ ਪੰਜਾਬ ਦੇ ਕੰਮ ਨੇ ਉਹ ਪੂਰੇ ਹੋ ਜਾਣ। ਜਦੋਂ ਅਸੀਂ ਦਿਲਾਂ ਗਾਲਾਂ ਕੱਢ ਕੇ ਗੱਲ ਕਰਦੇ ਹਾਂ, ਫਿਰ ਆਕੜ ਉੱਧਰ ਵੀ ਆ ਜਾਂਦੀ ਹੈ। ਇਸ ਕਰਕੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਨੂੰ ਬੇਨਤੀ ਆ ਕਿ ਕੋਈ ਵੀ ਵੱਡਾ ਬੰਬ ਨਹੀਂ ਡਿੱਗਣ ਲੱਗਿਆ, ਇਹ ਤੁਹਾਡਾ ਹੀ ਸਾਥ ਮਿਲਣਾ ਤੁਹਾਡਾ ਹੀ ਵੱਡਾ ਕਾਰਜ ਹੋਣਾ ਵਾ, ਜੇਕਰ ਤੁਸੀਂ ਇਹ ਮੁੱਦਿਆਂ ਵੱਲ ਜਾਵੋਗੇ। ਮੈਂ ਦੁਬਾਰਾ ਤੋਂ ਫੇਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਜੋ ਅਸਾਮ ਦੀ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਨੇ, ਉਹਨਾਂ ਨੇ ਪੰਜਾਬ ਦਾ ਭਲਾ ਕੀਤਾ, ਉਹਨਾਂ ਨੇ ਕੋਈ ਪੰਜਾਬ ਦੀ ਬਰਬਾਦੀ ਨਹੀਂ ਕੀਤੀ। ਅਤੇ ਇਹ ਅਸੀਂ ਵੀ ਜਾਣਦੇ ਹਾਂ, ਇਹ ਤੁਸੀਂ ਵੀ ਜਾਣਦੇ ਹੋ, ਸਾਰੇ ਹੀ ਜਾਣਦੇ ਆ। ਪਰ ਕੁਝ ਕੁ ਗੱਲਾਂ ਕਰਕੇ ਜੋ ਤੁਹਾਨੂੰ ਲੱਗਦਾ ਸੀ ਕਿ ਪਤਾ ਨਹੀਂ ਕੀ ਹੋ ਜਾਣਾ, ਇਹ ਇਹਨਾਂ ਨੌਜਵਾਨਾਂ ਦੇ ਨਾਲ ਪਤਾ ਨਹੀਂ ਕਿਹਨਾਂ ਨੇ ਠੰਡੇ ਪੈ ਜਾਣਾ ਵਾ, ਨਹੀਂ, ਉਹ ਆਪਣਾ ਕਾਰਜ ਕਰਦੇ ਆ ਅਤੇ ਕਰਦੇ ਰਹਿਣਗੇ, ਆਖਰੀ ਸਾਹਾਂ ਤੱਕ ਕਰਦੇ ਰਹਿਣਗੇ। ਅਤੇ ਜੋ ਜੋ ਨੌਜਵਾਨ ਬਾਹਰ ਆਉਂਦੇ, ਉਹਨਾਂ ਦੇ ਬੁੱਢੇ ਮਾਂ ਪਿਓ, ਭੈਣ ਭਰਾ ਜੋ ਧਰਨਿਆਂ 'ਤੇ ਬੈਠੇ ਨੇ, ਅਤੇ ਉਹ ਤੁਹਾਨੂੰ ਦੁਆਵਾਂ ਦੇਣਗੇ, ਉਹ ਦੁਆਵਾਂ ਦੇਣਗੇ। ਇਸ ਕਰਕੇ ਆਓ ਆਪਾਂ ਸਾਰੇ ਜਣੇ ਰਲ ਕੇ ਸਾਥ ਦਈਏ ਭਾਈ ਸਾਹਿਬ ਹੁਣਾਂ ਦੇ ਪਰਿਵਾਰਾਂ ਦਾ, ਭਾਈ ਸਾਹਿਬ ਹੁਣਾਂ ਦੇ ਨਾਲ ਦੇ ਬੰਦੀ ਸਿੰਘਾਂ ਦਾ, ਜਿਹੜੇ ਕਿੰਨੇ ਸੋਹਣੇ ਕਾਰਜ ਕਰਦੇ ਸੀ। ਆ ਪੱਪਲਪ੍ਰੀਤ ਸਿੰਘ ਹੋਣੀ, ਖਾਲਸਾ ਜੀ ਹੋਣੀ ਨੇ, ਅਤੇ ਕਿੰਨੇ ਸਿੰਘ ਨੇ ਹੋਰ ਜਿਹੜੇ ਕਿੰਨੇ ਸੋਹਣੇ ਕੰਮ ਕਰਦੇ ਸੀ, ਅਤੇ ਉਹ ਸਾਰੇ ਰੁਕ ਗਏ ਨਾ। ਅਤੇ ਉਹ ਰੁਕਣ ਦੇ ਨਾਲ ਉਹ ਜਿਹੜੇ ਦੁੱਖ ਦੁਖੀ ਬੰਦੇ ਸੀ, ਜਿਨ੍ਹਾਂ ਦੀ ਮਦਦ ਹੁੰਦੀ ਸੀ, ਉਹ ਬਦਦੁਆਵਾਂ ਦੇਣਗੇ। ਉਹ ਕਿਹਨਾਂ ਨੂੰ ਲੱਗਣਗੀਆਂ? ਜਿਹੜੇ ਹੁਣ ਇਸ ਸਮੇਂ ਸਾਥ ਨਹੀਂ ਦੇ ਰਹੇ, ਜਿਹੜੇ ਹੁਣ ਇਸ ਟਾਈਮ ਬੋਲ ਨਹੀਂ ਰਹੇ। ਨਹੀਂ, ਆਓ ਆਪਾਂ ਦੁਆਵਾਂ ਖੱਟੀਏ, ਦੁਨੀਆ 'ਤੇ ਆਪਾਂ ਦੁਬਾਰਾ ਨਹੀਂ ਆਉਣਾ। ਅਤੇ ਜਦੋਂ ਚਲੇ ਗਏ, ਚਾਹੇ ਲੱਖ ਚੰਗਿਆਈਆਂ ਕਰ ਦਈਏ, ਚਾਹੇ ਲੱਖ ਬੁਰਿਆਈਆਂ ਕਰ ਦਈਏ, ਪਰ ਜਿਉਂਦੇ ਜਾਗਦੇ ਆਪਾਂ ਇਹ ਲਾਹਾ ਖੱਟੀਏ, ਜਿਉਂਦੇ ਜਾਗਦੇ ਆਪਾਂ ਇਹ ਮਾਣ ਵਧਾਈਏ, ਤੁਹਾਡੀ ਪਾਰਟੀ ਦਾ ਮਾਣ ਵਧੇ, ਆਮ ਆਦਮੀ ਪਾਰਟੀ ਹੋਰ ਵੀ ਬੁਲੰਦੀਆਂ ਨੂੰ ਛੂਹੇ, ਹੋਰ ਵੀ ਤਰੱਕੀਆਂ ਕਰੇ। ਅਤੇ ਜੇ ਤੁਸੀਂ ਇਸ ਸੰਘਰਸ਼ ਜਾਂ ਇਸ ਸਿੰਘਾਂ ਨੂੰ ਤੁਸੀਂ ਪੰਜਾਬ ਦੇ ਵਿੱਚ ਲੈ ਕੇ ਆਉਂਦੇ ਹੋ, ਉਹਨਾਂ ਦੀ ਰਿਹਾਈ ਕਰਾਉਂਦੇ ਹੋ, ਸੰਘਰਸ਼ ਲਈ ਬੋਲਦੇ ਹੋ, ਕਿਸਾਨੀ ਸੰਘਰਸ਼ ਲਈ ਬੋਲਦੇ ਹੋ, ਬੰਦੀ ਸਿੰਘਾਂ ਦੇ ਲਈ ਬੋਲਦੇ ਹੋ, ਅਤੇ ਇਹ ਕੋਈ ਪਹਾੜ ਨਹੀਂ ਡਿੱਗਣ ਲੱਗਿਆ। ਜ਼ਰੂਰ ਇਸ ਵਿਸ਼ੇ ਵੱਲ ਸੋਚਿਓ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਸੀ। ਬਹੁਤ ਲੰਮੇ ਸਮੇਂ ਬਾਅਦ ਜਿਹੜੀ ਇਹ ਵੀਡੀਓ ਪਾਉਣ ਲੱਗੇ ਹਾਂ, ਅਤੇ ਕੁਛ ਕੁ ਆਪਦੀਆਂ ਸਿਹਤਾਂ ਕਰਕੇ, ਕੁਛ ਕੁ ਮਜਬੂਰੀਆਂ ਕਾਰਨ ਕਰਕੇ ਚੁੱਪ ਬੈਠੇ ਹਾਂ ਜੀ, ਅਤੇ ਇਸ ਕਰਕੇ ਜ਼ਰੂਰ ਧਿਆਨ ਦੇਣਾ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।